ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਠੀਕ ਆ ਪਰਿਵਾਰ?
ਹਾਂ ਬਾਈ, ਸਾਰੇ ਠੀਕ ਠਾਕ, ਤੁਸੀਂ ਸੁਣਾਓ ਠੀਕ ਹੋ?
ਠੀਕ ਹੈ ਬਈ, ਵਧੀਆ ਠੀਕ ਠਾਕ।
ਕਿਵੇਂ ਯਾਦ ਕੀਤਾ ਅੱਜ ਮੇਰੀ ਭੈਣ ਨੇ?
ਮੈਂ ਇਹਨੂੰ ਕੰਮ ਸੀ ਕੋਈ ਜ਼ਰੂਰੀ, ਮੈਂ ਆਂਦੀ ਸੀ ਮੈਂ ਕਿਹਾ ਤੂੰ ਆ ਕੇ ਜਾਈ ਮੇਰੇ ਕੋਲੇ।
ਕੋਈ ਨਾ, ਆ ਜਾਂਗੇ।
ਹੋਰ ਅੱਜ ਹੀ ਆ ਜਾਂਦਾ ਜੇ ਵਧੀਆ ਸੀ।
ਹਾਂ, ਅੱਜ ਹੀ ਆ ਜਾਂਦੇ ਹਾਂ, ਕੋਈ ਨਾ ਮੈਂ ਘਰੇ ਜਾ ਕੇ ਕਰਦਾ ਰਿਹਾ ਤੇਰੀ ਭਾਬੀ ਨਾਲ।
ਹਾਂ, ਉਹਨੂੰ ਨਾਲ ਹੀ ਲੈ ਆਈ।
ਚੰਗਾ।
ਹਾਂ, ਆ ਜਾਈ ਜ਼ਰੂਰੀ।
ਨਾ ਨਾ, ਕੋਈ ਨਾ ਭੈਣੇ, ਜਦੋਂ ਕਹਤਾ ਜ਼ਰੂਰ ਆਵਾਂਗੇ।
ਹਾਂ, ਮੈਂ ਉਡੀਕ ਕਰੂੰਗੀ ਤੇਰੀ ਅੱਜ।
ਨਾ ਨਾ, ਕੋਈ ਨਾ, ਲੈ ਮੈਂ ਜਾਣਾ ਤੇਰੀ ਭਾਬੀ ਨਾਲ ਗੱਲ ਕਰਦਾ।
ਕਰ ਲੈ ਗੱਲ। ਠੀਕ ਹੈ ਵੀਰੇ।
ਠੀਕ ਹੈ, ਓਕੇ।
ਚੱਲ ਹੁਣ ਆਏ ਨੂੰ ਹੀ ਦੱਸੂ ਸਾਰੀ ਗੱਲਬਾਤ। ਹੁਣ ਉਹਨੂੰ ਉੱਥੇ ਤਾਂ ਕੀ ਦੱਸਾਂ ਵੀ ਪੈਸੇ ਚੋਰੀ ਹੋ ਗਏ, ਘਰੇ ਆਏ ਨੂੰ ਹੀ ਦੱਸੂ ਵੀ ਬਾਈ ਇੰਨਾ ਨੁਕਸਾਨ ਹੋ ਗਿਆ ਸਾਡਾ ਤਾਂ। ਆਏ ਤੋਂ ਗੱਲ ਬਣੂ, ਫੋਨਾਂ ਤੇ ਕਿਹੜੀਆਂ ਗੱਲਾਂ ਹੁੰਦੀਆਂ ਨੇ। ਚੱਲ ਦੱਸਦੀ ਆ ਮਨਜੀਤ ਨੂੰ ਵੀ ਤੇਰਾ ਮਾਮਾ ਤੇ ਮਾਮੀ ਆਉਂਦੇ ਆ। ਨੀ ਮਨਜੀਤ,
ਹਾਂਜੀ ਮੰਮੀ।
ਉਰੇ ਆ।
ਆਉਣੀ ਆ।
ਪਤਾ ਨੀ ਕੀ ਕਰਦੀ ਫਿਰਦੀ ਆ।
ਹਾਂਜੀ ਮੰਮੀ।
ਤੇਰਾ ਮਾਮਾ ਤੇ ਮਾਮੀ ਆਉਂਦੇ ਅੱਜ।
ਅੱਛਾ ਜੀ।
ਹਾਂ।
ਚੱਲ ਵਧੀਆ ਗੱਲ ਆ, ਉਹ ਤਾਂ ਆ ਜਾਣਗੇ, ਪਰ ਮੇਰੇ ਤਾਂ ਨਾ ਦਿਮਾਗ ਤੇ ਬਾਹਲੀ ਵੱਡੀ ਟੈਨਸ਼ਨ ਬਣੀ ਪਈ ਆ ਮਾਂ, ਕੀ ਕਰਾਂ ਮੈਂ?
ਨੀ ਇਹੋ ਜਿਹੇ ਤੂੰ ਪੈਸੇ ਰੱਖੇ ਕਿੱਥੇ ਸੀ?
ਮਾਂ, ਮੈਂ ਤਾਂ ਅਲਮਾਰੀ 'ਚ ਰੱਖੇ ਸੀ, ਮੈਨੂੰ ਯਾਦ ਆ ਅਲਮਾਰੀ 'ਚ ਹੀ ਰੱਖੇ ਸੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਪੈਸੇ ਗਏ ਕਿੱਥੇ।
ਨਪੁੱਤਿਆਂ ਦੀ ਨਵਾਰੀ ਤਾਂ ਨਹੀਂ ਖਾ ਗਈ ਕਿੱਥੇ?
ਉਹ ਕੀ ਕਰਾਂ, ਮੈਨੂੰ ਤਾਂ ਕੁਝ ਨਹੀਂ ਪਤਾ ਲੱਗਦਾ, ਮੇਰੇ ਤਾਂ ਆਪਦੇ ਦਿਮਾਗ ਤੇ ਇੰਨੀ ਟੈਨਸ਼ਨ ਪਈ ਪਈ ਆ। ਜੇ ਮੈਨੂੰ ਆਹੀ ਪਤਾ ਹੁੰਦਾ ਨਾ, ਮੈਂ ਪੈਸੇ ਹੀ ਤੁਹਾਨੂੰ ਫੜਾ ਦਿੰਦੀ, ਮੈਂ ਆਪਦੇ ਹੱਥ ਨਾਲ ਸਾਂਭਦੀ ਨਾ। ਹੁਣ ਤਾਂ ਐਂ ਲੱਗਦਾ ਵੀ ਕਈ ਵਾਰ ਨਾ ਮੇਰੇ ਤੇ ਨਾਲ ਇਲਜ਼ਾਮ ਲੱਗ ਜੇ।
ਮੈਂ ਐਵੇਂ ਕਾਲ ਭਾਗ ਨੇ ਤੈਨੂੰ ਫੜਾਤੀ ਰਹੋ, ਅੱਗੇ ਆਪ ਰੱਖਦੀ ਰੱਖਦੀ, ਮੈਂ ਕਿਹਾ ਚੱਲ ਦੇ ਕੇ ਤਾਂ ਆਉਣੀ ਆ, ਤੜਕੇ ਫੜ ਕੇ ਫੜਾ ਆਊਂ, ਵੀ ਹੁਣ ਮੈਂ ਕਿੱਥੇ ਸੰਦੂਕ ਪੱਟਦੀ ਫਿਰੂੰ।
ਉਹ ਤਾਂ ਗੱਲ ਹੈਗੀ ਆ ਮੰਮੀ, ਅੱਗੇ ਕਿਹੜਾ ਕਦੇ ਤੁਸੀਂ ਚੀਜ਼ ਨਹੀਂ ਫੜਾਈ, ਤੁਸੀਂ ਹਰ ਇੱਕ ਚੀਜ਼ ਮੈਨੂੰ ਲਿਆ ਕੇ ਫੜਾਉਂਦੇ ਹੋਗੇ, ਪਰ ਅੱਗੇ ਤਾਂ ਕਦੇ ਆਪਣੇ ਘਰ ਚੋਂ ਚੀਜ਼ ਨਹੀਂ ਚੱਕੀ ਗਈ। ਇਹ ਪਹਿਲਾ ਚਾਂਸ ਆ ਵੀ ਜਿਹੜੀ ਆਪਣੇ ਘਰ ਚੋਂ ਚੀਜ਼ ਚੱਕੀ ਗਈ ਆ।
ਤੂੰ ਨਮਾਰੀ 'ਚ ਲੀੜੇ ਲੂੜਿਆਂ 'ਚ ਨਾ ਰੱਖੇ ਹੋਣ, ਦੇਖ ਲੈ ਲੀੜੇ ਲੂੜੇ।
ਲੈ ਮੰਮੀ, ਕੱਲ ਦੀ ਮੈਂ ਇਹੀ ਦੇਖੀ ਜਾਂਦੀ ਆ, ਕੱਲ ਦੀ ਸਾਰੀ ਪੇਟੀ ਪੱਟਤੀ, ਅਲਮਾਰੀ ਪੱਟਤੀ, ਮੈਨੂੰ ਤਾਂ ਆਪ ਨੀ ਕਿਤੇ ਇੱਥੇ ਹੁੰਦੇ ਹੈਗੇ, ਆਪ ਨੀ ਸਮਝ ਆਉਂਦੀ। ਉਧਰੋਂ ਸਿਕੰਦਰ ਮੈਨੂੰ ਬੋਲੀ ਜਾਂਦਾ ਆਖੇ ਪੈਸੇ ਤੂੰ ਰੱਖੇ ਕਿੱਥੇ ਆ, ਉਹਨੇ ਦੋਸਤ ਨੂੰ ਦੇਣੇ ਸੀਗੇ ਆਪਦੇ ਨੂੰ ਪੈਸੇ। ਹੁਣ ਤੁਹਾਨੂੰ ਤਾਂ ਪਤਾ ਹੀ ਆ, ਮਾੜੀ ਮੋਟੀ ਉਹ ਜ਼ਮੀਨ ਜੀ ਲੈਤੀ ਸੀ, ਉਹ ਪਟਵਾਰੀ ਨੂੰ ਦੇਣੇ ਸੀਗੇ ਥੋੜੇ ਘਾਣੇ ਪੈਸੇ। ਹਾਂ, ਤੇ ਮੈਨੂੰ ਤਾਂ ਹੁਣ ਨੀ ਬੜੀ ਸਮਝ ਆਉਂਦੀ ਮੈਂ ਕਰਾਂ ਕੀ।
ਨੀ ਤੂੰ ਸਾਰਾ ਛੱਡ, ਤੂੰ ਐਂ ਦੇ ਤੇਰੀ ਮਾਂ ਕਿਵੇਂ ਆਇਆ ਫੋਨ ਫੂਨ?
ਉਹ ਕਿੱਥੇ, ਮੈਂ ਤਾਂ ਭਾਬੀ ਨਾਲ ਵੀ ਨੀ ਗੱਲ ਕਰੀ, ਮੈਂ ਤਾਂ ਹੋਰ ਹੀ ਟੈਨਸ਼ਨਾਂ 'ਚ ਤੁਰੀ ਫਿਰਦੀ ਆ। ਠੀਕ ਹੋਊਗੀ, ਮੈਂ ਤਾਂ ਉੱਧਰ ਵੀ ਨਹੀਂ ਜਾਇਆ ਗਿਆ।
ਤੂੰ ਫੋਨ ਤਾਂ ਕਰਕੇ ਪੁੱਛ ਲੈਂਦੀ, ਜਦੋਂ ਇੰਨੀ ਬਿਮਾਰ ਹੋਈ ਪਈ ਆ, ਐਂ ਆਖੂ ਆਉਂਦੀ ਆਉਂਦੀ ਨੇ ਮੁੜ ਕੇ ਫੋਨ ਵੀ ਨਹੀਂ ਕਰਿਆ।
ਉਹ ਫੋਨ ਕਿੱਥੋਂ ਕਰਦੀ ਮਾਂ, ਗੱਲ ਤਾਂ ਆ ਹੋ ਵੜੀ, ਐਡੀ ਗੱਲ ਹੋ ਗਈ, ਮੈਨੂੰ ਕਿੱਥੇ ਫੋਨ ਸੁੱਝਦੇ ਆ। ਚੱਲ ਕੋਈ ਗੱਲ ਨਹੀਂ, ਅੱਜ ਨਾ ਮੈਂ ਫੋਨ ਕਰਕੇ ਪੁੱਛੂੰਗੀ, ਪਹਿਲਾਂ ਪੈਸਿਆਂ ਦਾ ਹੱਲ ਹੋ ਜੇ। ਮੈਂ ਵੀਰਪਾਲ ਦੀ ਮੈਨੂੰ ਤਾਂ ਦਿੰਦੀ, ਉਹ ਕਿੱਥੇ ਆ ਮੰਮੀ?
ਵੀਰਪਾਲ ਬਾਗੀ ਅੱਜ ਕਾਲਜ ਨੂੰ ਚੱਕ ਕੇ ਕਿੱਟ ਜੀ।
ਅੱਛਾ, ਚਲੀ ਗਈ?
ਹਾਂ, ਚਲੀ ਗਈ ਉਹ ਤਾਂ।
ਹੁਣ ਤਾਂ ਕਿੰਨਾ ਟਾਈਮ ਹੋਇਆ ਪਿਆ।
ਆਉਣ ਵਾਲੀ ਹੋਊਗੀ, ਚੱਲ ਆ ਜੂਗੀ।
ਆਉਣ ਵਾਲੀ ਹੋਊ ਹੁਣ ਤਾਂ, ਟਾਈਮ ਹੋਇਆ ਹੀ ਪਿਆ ਉਹਦਾ ਆਉਣ ਦਾ।
ਹਾਂ ਉਹ ਤਾਂ ਹੈਗਾ।
ਤੂੰ ਚੱਲ ਕਰ ਲੈ ਕੋਈ ਕੰਮ, ਆਉਣ ਵਾਲਾ ਤੇਰਾ ਮਾਮਾ ਤੇ ਮਾਮੀ।
ਮੰਮੀ, ਮਾਮਾ ਮਾਮੀ ਤਾਂ ਆ ਜਾਣਗੇ, ਹੁਣ ਤੁਸੀਂ ਮਾਮੇ ਕੋਲੇ ਗੱਲ ਕਰੋਗੇ? ਮੈਂ ਤਾਂ ਕਹਿੰਦੀ ਆ ਰਹਿਣ ਦੋ, ਆਪਾਂ ਤਾਂ ਟੈਨਸ਼ਨ 'ਚ ਪਏ ਪਏ ਆ, ਤੁਸੀਂ ਉਹਨਾਂ ਨੂੰ ਵੀ ਪਾਉਂਗੇ।
ਜੀਤ, ਗੱਲ ਤਾਂ ਕਰੂੰਗੀ, ਗੱਲ ਕਰੇ ਬਿਨਾ ਕਿੱਥੋਂ ਸਰਦਾ। ਇਸੇ ਗੱਲ ਦੀ ਮਾਰੀ ਤਾਂ ਤੇਰੇ ਮਾਮੇ ਨੂੰ ਸੱਦਿਆ ਮੈਂ।
ਦੱਸਣੇ ਨਾਲ ਕਿਹੜਾ ਕੋਈ ਹੱਲ ਹੋ ਜਾਊਗਾ? ਮੈਂ ਤਾਂ ਇਹ ਕਹਿੰਦੀ ਸੀ ਵੀ ਆਪਣੇ ਘਰ ਦੀ ਗੱਲ ਘਰੇ ਰਹਿਣ ਦੋ, ਕਿਉਂ ਤੁਸੀਂ ਦੱਸ ਦਿਓਗੇ?
ਕੋਈ ਦੱਸੇ ਨਾ ਕੋਈ ਮਦਦ ਹੋ ਜਾਂਦੀ ਹੈ ਬੰਦੇ ਦੀ, ਆਪਣੀ ਮਦਦ ਕਰ ਦੂਗਾ, ਉਹ ਪਿੱਛੇ ਨਹੀਂ ਹਟਦਾ। ਬਥੇਰੀ ਮਦਦ ਕਰੀ ਆ ਉਹਨੇ ਮੇਰੀ।
ਹਾਂ, ਇਹ ਤਾਂ ਮੈਨੂੰ ਪਤਾ, ਦੁੱਖ ਦੇ ਸੁੱਖ ਦੇ ਤਾਂ ਮਾਮੇ ਜੀ ਹੁਣੀ ਖੜਦੇ ਆ ਆਪਣੇ ਨਾਲ।
ਹਾਂ।
ਚੱਲ ਦੇਖ ਲਓ, ਆ ਜਾਣ ਦਿਓ, ਨਾਲੇ ਉਦੋਂ ਨੂੰ ਵੀਰਪਾਲ ਆ ਜੂਗੀ।
ਆਹੋ, ਆਉਣ ਵਾਲੀ ਕੋਈ ਹੋਊ ਵੀਰਪਾਲ, ਇਹ ਉਦੋਂ ਲੇਟ ਹੀ ਲੇਟ ਆਉਂਦੀ ਹੈ ਰੋਜ਼।
ਹੋ ਚੱਲ ਕੋਈ ਨਾ ਮੰਮੀ, ਤੁਸੀਂ ਨਾ ਐਵੇਂ ਨਾ ਵੀਰਪਾਲ ਨੂੰ ਬੋਲਿਆ ਕਰੋ, ਫਿਰ ਉਹਨੂੰ ਗੁੱਸਾ ਲੱਗਦਾਗਾ।
ਗੁੱਸਾ ਤਾਂ ਉਹਨੂੰ ਲੱਗੀ ਜਾਊਗਾ ਮਨਜੀਤ।
ਉਹਨੂੰ ਤਾਂ ਐਂ ਲੱਗਦਾ ਰਹਿੰਦਾਗਾ ਵੀ ਬਸ ਖਾਨੀ ਅਸੀਂ ਭੜਕਾਈ ਜਾਂਦੇ ਆਂਗੇ, ਤਾਂ ਹੀ ਉਹ ਕਹਿ ਦਿੰਦੀ ਆ ਵੀ ਮਾਂ ਨਾ ਸਾਰਾ ਦਿਨ ਵੀਰੇ ਨੂੰ ਤੇ ਭਾਬੀ ਨੂੰ ਪਿਆਰ ਕਰਦੀ ਆ, ਮੈਨੂੰ ਤਾਂ ਪਿਆਰ ਹੀ ਨਹੀਂ ਕਰਦੀ ਹੈਗੀ।
ਕਾਹਨੂੰ ਨੀ ਇਹਨੂੰ ਪਿਆਰ ਕਰਦੀ, ਇਹ ਬਿਨਾਂ ਪਿਆਰ ਤੋਂ ਹੀ ਐਡੀ ਹੋ ਗਈ।
ਚੱਲ ਕੋਈ ਨਾ, ਉਹ ਜਵਾਕੜੀ ਆ ਹਜੇ, ਤੁਸੀਂ ਐਵੇਂ ਨਾ ਬੋਲਿਆ ਕਰੋ। ਮੈਂ ਦੇਖ ਲਾਂ ਕੰਮ ਧੰਦੇ ਕਰ ਲਾਂ ਫਿਰ।
ਚੱਲ ਦੇਖ ਲੈ ਫਿਰ, ਆਏ ਇੱਥੇ ਬੰਦੇ ਤੋਂ ਨੀ ਕੰਮ ਹੁੰਦਾ, 10 ਮਿੰਟ ਬੈਠਣਾ ਵੀ ਪੈਂਦਾ ਹੈ।
ਹੋਰ ਫਟਾਫਟ ਕੰਮ ਨਿਬੇੜ ਲੈਂਦੀ ਆ ਫਿਰ, ਚੱਲ ਆ ਜਾਣਗੇ।
ਨਿਬੇੜ ਲੈ ਕੰਮ, ਮੈਂ ਤਾਂ ਹੀ ਤੈਨੂੰ ਦੱਸਿਆ ਸੀਗਾ।
ਚੰਗਾ ਮਾਂ।
ਹਾਂ ਚੱਲ ਮੈਂ ਵੀ ਇਹਦੇ ਨਾਲ ਮਾੜਾ ਮੋਟਾ ਕੰਮ ਕਰਾ ਦਿਆਂ, ਉਹ ਤਾਂ ਹਜੇ ਨਹੀਂ ਆਈ ਕੁੜੀ, ਇਹੋ ਜਿਹੇ ਕਾਲਜ ਚ ਜਾਂਦੀ ਹੈ ਜੇ ਵੱਡੀ ਜਿਹੜੀ ਮੁੜਦ ਕੋਈ।
ਅਮਰਜੀਤ।
ਹਾਂਜੀ, ਤੁਸੀਂ ਆ ਗਏ ਬਾਹਰੋਂ?
ਹਾਂ, ਭੈਣ ਦਾ ਫੋਨ ਆਇਆ ਸੀ ਅੱਜ ਸਵੇਰੇ ਮੈਨੂੰ।
ਕੀ ਆਈ ਸੀ?
ਕਹਿੰਦੀ ਸੀ ਆ ਕੇ ਮਿਲ ਜਾਓ, ਖਾਸਾ ਚਿਰ ਹੋ ਗਿਆ ਕਦੇ ਆਏ ਨਹੀਂ।
ਨਾ ਭੈਣ ਤਾਂ ਊਂ ਹੀ ਮਾਰੀ ਜਾਂਦੀ ਹੈ, ਤੂੰ ਵੀ ਭੈਣ ਦੇ ਮਗਰ ਲੱਗ ਲੈਣਾ। ਪਹਿਲਾਂ ਆਪਦੀ ਕੁੜੀ ਕੋਲ ਤਾਂ ਜਾਇਆ ਅੱਗੇ।
ਉਹ ਚੱਲ ਕੋਈ ਨਾ, ਉੱਧਰ ਵੀ ਚੱਲੇ ਆਵਾਂਗੇ। ਨਾਲੇ ਉਹ ਐਂ ਕਹਿੰਦੀ ਸੀ ਤੇ ਮੈਨੂੰ ਵੀ ਐ ਸੀ, ਮੈਂ ਕਿਹਾ ਮੂਹਰੇ ਠੰਡ ਜੀ ਆਉਂਦੀ ਆ, ਹੁਣ ਆਪਾਂ ਭੱਜ ਕੇ ਚੱਲੇ ਆਉਣੇ ਆ, ਮੁੜ ਕੇ ਕੰਮਾਂ ਕਾਰਾਂ 'ਚ ਬਿਜੀ ਹੋ ਜਾਂਦੇ ਆਪਾਂ। ਨਾਲੇ ਮੂਹਰੇ ਸਰਹੰਦ ਵਾਲਾ ਆਉਂਦਾ, ਐ ਨਹੀਂ ਪਤਾ ਮੈਂ ਉੱਧਰ ਵਗ ਜਾਂ, 4 ਦਿਨ ਲੱਗ ਜਾਣ।
ਉਹ ਤਾਂ ਚੱਲ ਸਰਹੰਦ ਤਾਂ ਜਾਣਾ ਹੀ ਹੈਗਾ, ਤੇ ਪਰ ਮੈਂ ਕਹਿੰਦੀ ਸੀ ਤੂੰ ਭੈਣ ਨੂੰ ਟਾਲਾ ਵੱਟ ਦਿੰਦਾ ਹੁਣ। ਆਹ ਕਹਿ ਦਿੰਦਾ ਕੋਈ ਵੀ ਮੈਂ ਤਾਂ ਭਾਈ ਉੱਧਰ ਜਾਣਾ, ਮੈਥੋਂ ਆਇਆ ਨਹੀਂ ਜਾਣਾ। ਭੈਣ ਤਾਂ ਰੋਜ਼ ਹੀ ਤੈਨੂੰ ਫੋਨ ਲਾਈ ਰੱਖਦੀ ਹੈ, ਆਪਦੀ ਕੁੜੀ ਕੋਲ ਤਾਂ ਆਪਾਂ ਤਾਂ ਜਾਇਆ ਨਹੀਂ ਜਾਂਦਾ ਜਿਹੜੀ ਰੋਜ਼ ਫੋਨ ਕਰਦੀ ਹੈ।
ਚੱਲ ਕੋਈ ਨਾ, ਕੇਰਾਂ ਜਾ ਆਉਂਦੇ ਆ, ਫਿਰ ਗੱਲ ਸਾਲ ਤੇ ਜਾ ਰਹਿੰਦੀ ਆ, ਆਪਾਂ ਕਿਹੜਾ ਰੋਜ਼ ਹੀ ਜਾਂਦੇ ਆ।
ਚਲੋ ਉਹ ਤਾਂ ਕੋਈ ਨਹੀਂ, ਫਿਰ ਵੇਖ ਲਾਂਗੇ ਆਪਾਂ।
ਹੋਰ ਕੁੜੀ ਕੋਲੇ ਵੀ ਜਾ ਆਵਾਂਗੇ, ਪਹਿਲਾਂ ਇੱਧਰ ਜਾਈਏ। ਉਹ ਕਹਿੰਦੀ ਕੋਈ ਜ਼ਰੂਰੀ ਕੰਮ ਆ, ਗੱਲ ਕਰਨੀ ਆ ਤੁਹਾਡੇ ਨਾਲ।
ਉਹ ਤਾਂ ਊਂ ਮਾਰੀ ਜਾਂਦੀ ਹੈ ਸੱਦਣ ਦੀ ਮਾਰੀ, ਤੂੰ ਮਾੜਾ ਜਿਹਾ ਬਸ ਫੋਨ ਮਗਰੋਂ ਲਾਉਂਦੀ ਹੈ, ਪਹਿਲਾਂ ਆਖ ਦੇਣਾ ਚੱਲ ਗਏ ਚੱਲ ਗਏ, ਤਾਂ ਹੀ ਤਾਂ ਫੋਨ ਲਾਈ ਜਾਂਦੀ ਹੈ। ਤੂੰ ਜਵਾਬ ਦੇ ਦਿਆ ਕਰ ਵੀ ਭਾਈ ਮੈਨੂੰ ਤਾਂ ਕੰਮ ਹੈ, ਮੈਂ ਇੱਥੋਂ ਨਹੀਂ ਆਈਦਾ। ਮੇਰੀ ਗੱਲ ਸੁਣ, ਹੁਣ ਆਪਦੀਆਂ ਧੀਆਂ ਹੋ ਗਈਆਂ ਆਪਣੀਆਂ, ਭੂਆ ਤੇ ਨਾ ਇੰਨਾ ਉਹ ਕਰਿਆ ਕਰ, ਭੈਣਾਂ ਤਾਂ ਭੂਆ ਤਾਂ ਪਿੱਛੇ ਹਟ ਜਾਂਦੀਆਂ।
ਉਹ ਚੱਲ ਕੋਈ ਨਾ, ਭੈਣਾਂ ਨੂੰ ਆਪਦੇ ਭਾਈਆਂ ਤੱਕ ਹੀ ਹੁੰਦਾ। ਦੇਖ ਪਹਿਲਾਂ ਮਾਂ ਪਿਓ ਸੀ, ਉਹਨਾਂ ਨੂੰ ਕਰਦੀਆਂ ਸੀ ਫੋਨ, ਹੁਣ ਮਾਂ ਪਿਓ ਜਦੋਂ ਨਹੀਂ ਰਹੇ, ਹੁਣ ਭਰਾਵਾਂ ਤੇ ਆਸਾਂ ਹੁੰਦੀਆਂ ਨੇ ਭੈਣਾਂ ਨੂੰ ਤਾਂ।
ਆਹੋ ਐਂ ਤਾਂ ਮੈਨੂੰ ਪਤਾ ਹੀ ਹੈ, ਤੂੰ ਤਾਂ ਭੈਣ ਦਾ ਹੀ ਬਣ ਕੇ ਚੱਲੇਗਾ, ਤੈਨੂੰ ਆਪਦੀਆਂ ਧੀਆਂ ਦਾ ਥੋੜਾ ਹੀ ਹੈ ਵੀ ਧੀਆਂ ਕੋਲੇ ਵੀ ਜਾਈਏ।
ਕੋਈ ਨਾ, ਉੱਥੇ ਵੀ ਜਾ ਆਵਾਂਗੇ, ਤੂੰ ਐਵੇਂ ਨਾ ਫਿਕਰ ਕਰ, ਉਦੋਂ ਬਾਅਦ ਆਪਾਂ ਉੱਥੇ ਜਾ ਆਵਾਂਗੇ। ਹੁਣ ਤੂੰ ਐ ਕਰ, ਤਿਆਰ ਹੋ ਜਾ, ਮਾੜਾ ਮੋਟਾ ਪਾ ਲੈ ਜੇ ਕੋਈ ਕੱਪੜੇ ਪਾਉਣੇ ਆ।
ਚੱਲ ਕੋਈ ਨੀ, ਮੈਂ ਹੁੰਨੀ ਆ ਤਿਆਰ, ਤੁਸੀਂ ਕਰ ਲਓ ਜਿਹੜਾ ਕੋਈ ਕੰਮ ਕਰਨਾ ਹੈ। ਤੂੰ ਤਾਂ ਭੈਣ ਮਗਰ ਹੀ ਹਾਮੀਆਂ ਭਰਦਾ ਰਹਿਣਾ, ਮੈਨੂੰ ਪਤਾ ਹੈ। ਫਿਰ ਜਿੱਦਾਂ ਮੈਂ ਕੁੜੀ ਕੋਲੇ ਕਹਿਤਾ ਉਹਦੇ ਕਹਿ ਦੇਂਗਾ ਜਾ ਕੰਮ ਹੋ ਗਿਆ, ਉਹ ਕੰਮ ਹੋ ਗਿਆ, ਉੱਥੇ ਤੁਸੀਂ ਜਾਣਾ ਨੀ।
ਓਹੋ ਨਹੀਂ ਨਹੀਂ, ਚੱਲਾਂਗੇ, ਕੁੜੀ ਕੋਲੇ ਵੀ ਚੱਲਾਂਗੇ, ਪਹਿਲਾਂ ਵੱਡੀ ਕੁੜੀ ਕੋਲੇ ਤਾਂ ਜਾਈਏ।
ਚੱਲ ਕੋਈ ਨੀ,
ਲੈ ਨਿਬੇੜ ਲੈ ਜਿਹੜਾ ਕੋਈ ਕੰਮ ਕਰ ਰਿਹਾ ਚੰਗਾ।
ਕੋਈ ਨੀ, ਕਰ ਲੈਣੀ ਆ। ਲੈ ਭੈਣ ਦਾ ਹੀ ਬਣਿਆ ਰਹਿੰਦਾ ਸਾਰੀ ਦਿਹਾੜੀ, ਉਹੋ ਜੀ ਭੈਣ ਹੈ ਜਿਹੜੀ ਇਹਨੂੰ ਫੋਨ ਲਾਈ ਜਾਂਦੀ ਹੈ ਬਾਹਰ ਫਿਰਦੇ ਨੂੰ। ਚੱਲ ਹੁਣ ਜਾਣਾ ਹੀ ਪਊਗਾ ਕੇਰਾਂ 10 ਮਿੰਟ ਪਰੇ ਫਾਹਾ ਵੱਢਿਆਵਾਂਗੇ ਜਾ ਕੇ।
ਓਹੋ, ਐ ਵੀ ਨਹੀਂ ਹੈਗਾ ਵੀ ਲੈ ਅੱਗੇ ਆਪ ਮੁੰਡਾ ਆ, ਸਾਰਾ ਦਿਨ ਚੱਕ ਕੇ ਮੋਟਰਸਾਈਕਲ ਆਪ ਤਾਂ ਫਿਰਦਾ ਰਹੂਗਾ ਤੇ ਤੁਰ ਕੇ।
ਆ ਗਈ ਵੀਰਪਾਲ?
ਆਹੋ, ਦੀਂਹਦਾ ਨੀ ਤੈਨੂੰ?
ਓਹੋ, ਐਂ ਸਾਰਾ ਦਿਨ ਗੁੱਸੇ 'ਚ ਕਾਹਤੋਂ ਆਉਂਦੀ ਰਹਿੰਦੀ ਆ? ਕਦੇ ਤਾਂ ਪਿਆਰ ਨਾਲ ਬੋਲ ਲਿਆ ਕਰ।
ਲੈ ਭਾਈ, ਜਦੋਂ ਮੈਂ ਆ ਗਈ ਘਰੇ ਤੈਨੂੰ ਦਿਸ ਗਈ, ਫਿਰ ਇਹ ਚ ਪੁੱਛਣ ਵਾਲੀ ਕੀ ਗੱਲ ਆ ਵੀ ਤੂੰ ਆ ਗਈ?
ਉਹ ਚੰਗਾ,
ਹੁਣ ਮੈਂ ਤੈਨੂੰ ਬੋਲ ਕੇ ਦੱਸਾਂ ਆ ਗਈ? ਨਹੀਂ ਆਈ, ਮੈਂ ਤਾਂ ਰਾਹ 'ਚ ਹੀ ਆ ਹਜੇ।
ਚੱਲ ਠੀਕ ਆ, ਚੰਗਾ। ਚਾਹ ਲਿਆਵਾਂ ਕਿ ਰੋਟੀ ਖਾਏਂਗੀ?
ਮੈਂ ਨਾ ਥੱਕੀ ਹੰਬੇ ਆਉਣੀ ਹੁੰਦੀ ਆ, ਆਉਣ ਸਾਰ ਨਾ ਮੇਰੇ ਮੂੰਹ ਨਾ ਲੱਗਿਆ ਕਰ ਤੂੰ। ਬੰਦਾ ਥੱਕਿਆ ਹੰਬਿਆ ਆਉਂਦਾ ਹੁੰਦਾਗਾ, ਆਉਣ ਸਾਰ ਲੱਗ ਜਾਂਦੀ ਆ। ਤੂੰ ਆ ਗਈ, ਕੀ ਲਿਆਵਾਂ? ਨਾ ਤੈਨੂੰ ਦੀਂਹਦਾ ਨੀ ਹੁਣ ਜੇ ਸਵੇਰ ਦੀ ਗਈ ਆ, ਮੈਨੂੰ ਭੁੱਖ ਲੱਗੀ ਹੋ, ਮੈਂ ਕੁਛ ਖਾਣਾ ਹੀ ਹੋ ਕੇ ਕੁਛ ਕਹੂੰਗੀ ਤਾਂ ਫੇਰ ਹੀ ਲੈ ਕੇ ਆਏਂਗੀ।
ਲੈ ਵੀਰਪਾਲ, ਤੂੰ ਸਾਰਾ ਦਿਨ ਐਂ ਬੋਲਦੀ ਰਹਿੰਦੀ ਆ, ਕਿਉਂ ਤੂੰ ਐਂ ਕਰਦੀ ਆ ਸਾਡੇ ਨਾਲ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਜੇ ਇੱਕ ਪਿਆਰ ਨਾਲ ਪੁੱਛ ਲੈਂਦੀ ਆ ਵੀ ਤੂੰ ਕੀ ਖਾਣਾ, ਰੋਟੀ ਖਾਣੀ ਆ ਕਿ ਚਾਹ ਪੀਣੀ ਆ? ਜੇ ਮੈਂ ਕਹਿ ਦਿੰਦੀ ਆ ਰੋਟੀ ਪਾ ਕੇ ਲੈ ਜਾਂਦੀ, ਉਸ ਦਿਨ ਕਹਿ ਦਿੰਦੀ ਆ, ਮੈਨੂੰ ਅੱਜ ਭੁੱਖ ਨਹੀਂ, ਮੈਂ ਤਾਂ ਇਕੱਲੀ ਚਾਹ ਪੀਣੀ ਆ।
ਮੈਨੂੰ ਤਾਂ ਨਾ ਤੁਹਾਡੇ ਪਿਆਰ ਦੀ ਲੋੜ ਨਹੀਂ, ਬਖਸ਼ ਦੋ ਮੈਨੂੰ। ਕੀ ਗਲਤੀ ਹੋ ਗਈ ਮੇਰੇ ਤੋਂ? ਆਉਂਦੀ ਗੱਲ ਦਿਮਾਗ ਖਾਣ ਤੂੰ ਲੱਗ ਜਾਂਦੀ ਆ, ਕਿਹੋ ਜਿਹੀ ਆ ਤੂੰ?
ਤੇ ਸਾਡੇ ਤਾਂ ਮੈਂ ਤੈਨੂੰ ਐਂ ਕਹਿੰਦੀ ਸੀ ਵੀਰਪਾਲ, ਪੈਸੇ ਤੂੰ ਤਾਂ ਨਹੀਂ ਕਿਤੇ ਦੇਖੇ ਹੈਗੇ?
ਨਾ ਕੀ ਮਤਲਬ ਤੇਰਾ? ਪੈਸੇ ਮੈਂ ਨਹੀਂ ਦੇਖੇ ਨਾ, ਹੁਣ ਤੂੰ ਮੇਰੇ ਤੇ ਇਲਜ਼ਾਮ ਲਾਏਂਗੀ ਹੈ?
ਓਹੋ ਕਮਲੀਏ, ਇਲਜ਼ਾਮ ਨਹੀਂ ਲਾਉਂਦੀ ਮੈਂ ਤੇਰੇ ਤੇ, ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਪੈਸੇ ਨਹੀਂ ਮਿਲ ਰਹੇ ਹੁਣ। ਕੱਲ ਦੀ ਮੈਂ ਤਾਂ ਨਾ ਪੇਟੀ ਵੀ ਪੱਟਦੀ, ਅਲਮਾਰੀ ਵੀ ਪੱਟਦੀ।
ਇਹ ਗੱਲ ਤਾਂ ਤੈਨੂੰ ਮੈਂ ਕਹਿਣੀ ਆ ਵੀ ਪੈਸੇ ਨਹੀਂ ਮਿਲਦੇ, ਇਹ ਗੱਲ ਤਾਂ ਮੈਨੂੰ ਪਤਾ। ਤੇ ਤੂੰ ਪੈਸੇ ਆਪਦੀ ਮਾਂ ਨੂੰ ਕਿਹੜੇ ਵੇਲੇ ਫੜਾਤੇ ਕਿ ਆਪਦੇ ਭਰਾ ਨੂੰ ਫੜਾਤੇ?
ਮਾਂ ਨੂੰ?
ਨਾ ਹੁਣ ਤੂੰ ਸਾਡਾ ਘਰ ਆਪਦੇ ਪੇਕਿਆਂ ਨੂੰ ਢੋਣ ਲੱਗ ਗਈ।
ਮੇਰੀ ਗੱਲ ਸੁਣ ਵੀਰਪਾਲ, ਤੂੰ ਕਮਲੀ ਹੋ ਗਈ ਆ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਨਾ ਮੈਂ ਕਦੋਂ ਆਪਦੇ ਪੇਕਿਆਂ ਨੂੰ ਪੈਸੇ ਦਿੰਦੀ ਹੈਗੀ?
ਤੂੰ ਨਾ ਆਪਦੀਆਂ ਭੋਲੀਆਂ ਭੋਲੀਆਂ ਗੱਲਾਂ 'ਚ ਨਾ ਮੇਰੀ ਭੋਲੀ ਭਾਲੀ ਮਾਂ ਨੂੰ ਉਲਝਾ ਲੈਨੀ ਆ। ਆ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਮੈਂ ਨਹੀਂ ਉਲਝਣ ਵਾਲੀ, ਸਾਰਾ ਪਤਾ ਮੈਨੂੰ। ਆ ਸਾਰਾ ਘਰ ਤਾਂ ਸਾਡਾ ਆਪਣੇ ਪੇਕਿਆਂ ਨੂੰ ਢੋਤਾ, ਉਹ ਤਾਂ ਸਾਨੂੰ ਰੋਡੇ ਲੱਗੇ ਆ ਹੈ। ਮੇਰੀ ਮਾਂ ਕਿੱਦੇ ਦੀ ਤੁਹਾਨੂੰ ਖਵਾਈ ਜਾਂਦੀ ਇੱਥੇ ਬਿਠਾ ਕੇ ਵਿਹਲਿਆਂ ਨੂੰ।
ਵੀਰਪਾਲ, ਤੂੰ ਸਿਆਣੀ ਹੋ ਜਾ, ਠੀਕ ਆ? ਇਹ ਗੱਲਾਂ ਤੇਰੇ ਸਿਰ ਸੌਂਦੀਆਂ ਨਹੀਂ ਹੈਗੀਆਂ।
ਮੈਂ ਨਾ ਬਹੁਤ ਸਿਆਣੀ ਆ, ਮੈਨੂੰ ਤੁਹਾਡੀ ਸਿਆਣਪ ਦੀ ਲੋੜ ਨਹੀਂ ਤੇ ਮੈਨੂੰ ਸਮਝਾਉਣ ਦੀ ਕੋਸ਼ਿਸ਼ ਤਾਂ ਜਮਾਂ ਹੀ ਨਾ ਕਰੋ।
ਫਿਰ ਤੂੰ ਸਾਡੇ ਤੇ ਇਲਜ਼ਾਮ ਕਿਉਂ ਲਾਉਂਦੀ ਆ? ਮੈਂ ਤਾਂ ਕਦੇ ਆਪਦੇ ਪੇਕਿਆਂ ਨੂੰ ਚੁੰਡੀ ਵੀ ਨਹੀਂ ਦਿੱਤੀ ਹੈਗੀ, ਤੂੰ ਪੈਸੇ ਦੇਣ ਦੀ ਗੱਲ ਕਰਦੀ ਆ। ਆਹ ਤਾਂ ਕੁਦਰਤੀ ਮਾਂ ਬਿਮਾਰ ਹੋ ਗਈ, ਉਹ ਵੀ ਮਾਂ ਨੇ ਕਹਿਤਾ।
ਕਾਹਨੂੰ ਹਾਂ, ਕੁਦਰਤੀ ਮਾਂ ਬਿਮਾਰ ਹੋ ਗਈ, ਮਾਂ ਨੇ ਕਹਿਤਾ ਤੇ ਤੂੰ ਚੱਕ ਕੇ ਮੈਡਮ ਨੇ 20,000 ਰੁਪਇਆ ਉਹਨਾਂ ਨੂੰ ਦੇਤਾ। ਬਸ ਮੈਨੂੰ ਪਤਾ ਗਾ, ਦੱਸਣ ਦੀ ਲੋੜ ਨਹੀਂ, ਮੈਨੂੰ ਸਾਰਾ ਪਤਾ।
ਕਿਹੜੇ ਵੇਲੇ ਦੇਤਾ? ਗਈ ਤਾਂ ਹੈ ਨਹੀਂ, ਹਜੇ ਤਾਂ ਅਸੀਂ ਜਾਂਦੇ ਹੀ ਸੀ। ਉਹ ਤਾਂ ਕੁਦਰਤੀ ਮੈਂ ਕਹੀ ਜਾਂਦੀ ਆ ਵੀ ਤੇਰੇ ਵੀਰੇ ਨੇ ਕਹਿਤਾ ਵੀ ਵੀਰਪਾਲ ਪੈਸੇ ਚੱਕ ਲਾ, ਉਹ ਤਾਂ ਮੈਂ ਦੇਖਣ ਗਈ ਤੇ ਪਤਾ ਲੱਗਿਆ ਤੇ ਪੈਸੇ ਹੈ ਨਹੀਂ।
ਉਹ ਭਾਬੀ ਬਸ ਕਰ, ਜਿੰਨੀ ਤੂੰ ਹੁਸ਼ਿਆਰ ਆ ਨਾ, ਪੈਸੇ ਤਾਂ ਮਿੰਟ 'ਚ ਪਵਾਤੇ ਹੋਣਗੇ ਖਾਤੇ 'ਚ ਕਿਸੇ ਤੋਂ। ਕਾਹਨੂੰ ਨੀ ਮੈਂ ਤੈਨੂੰ ਜਾਣਦੀ, ਕਿਉਂ ਮੇਰਾ ਦਿਮਾਗ ਖਾਨੀ ਆ ਤੂੰ?
ਮਾਂ ਨੂੰ ਤਾਂ ਪਤਾ ਲੱਗਦਾ ਹੀ ਆ ਜੇ ਮੈਂ ਘਰੋਂ ਬਾਹਰ ਜਾਊਂਗੀ, ਪੈਸੇ ਐ ਖੇਡ ਪਈ ਆ ਵੀ ਕਿਸੇ ਨੂੰ ਮੈਂ ਪਵਾ ਦੂੰਗੀ।
ਮਾਂ ਨੂੰ ਕਾਹਨੂੰ ਪਤਾ ਲੱਗਦਾ? ਜੇ ਮਾਂ ਨੂੰ ਪਤਾ ਲੱਗਦਾ ਹੋਵੇ ਤਾਂ ਤੁਹਾਨੂੰ ਕੱਢਿਆ ਨਾ ਹੋਵੇ ਘਰ ਚੋਂ।
ਚੱਲ ਵੀਰਪਾਲ, ਤੇਰੀ ਮਰਜ਼ੀ ਆ, ਪਰ ਅਸੀਂ ਤਾਂ ਤੈਨੂੰ ਕਦੇ ਨਹੀਂ ਕਹਿੰਦੇ ਹੈਗੇ, ਅਸੀਂ ਤਾਂ ਤੈਨੂੰ ਆਪਦੀ ਛੋਟੀ ਭੈਣ ਬਣਾ ਕੇ ਰੱਖਦੇ ਆ, ਪਰ ਤੂੰ ਹੀ ਨਹੀਂ ਸਮਝਦੀ ਹੈਗੀ। ਪਤਾ ਨਹੀਂ ਕਿਉਂ ਤੂੰ ਸਾਡੇ ਨਾਲ ਇੰਨਾ ਵਿਤਕਰਾ ਕਰਦੀ ਆ।
ਮੈਂ ਤਾਂ ਭਾਈ ਬਣਨਾ ਨਹੀਂ, ਮੈਂ ਤਾਂ ਕਿਸੇ ਦੀ ਛੋਟੀ ਭੈਣ ਬਣਨਾ ਨਹੀਂ, ਮੈਂ ਨਹੀਂ ਬਣਨਾ ਚਾਹੁੰਦੀ। ਮੈਂ ਤਾਂ ਕੱਲੀ ਆ, ਮੇਰੀ ਮਾਂ ਨੇ ਕੱਲੀ ਜੰਮੀ ਸੀ, ਕੱਲੀ ਧੀ ਉਹਦੀ ਤੇ ਕੱਲੀ ਹਮੇਸ਼ਾ ਰਹੂਗੀ। ਨਾ ਕੋਈ ਮੇਰਾ ਭਰਾ ਤੇ ਨਾ ਹੀ ਕੋਈ ਭਰਜਾਈ, ਤੇ ਧੱਕੇ ਨਾਲ ਬਣਨ ਦੀ ਕੋਸ਼ਿਸ਼ ਤਾਂ ਜਮਾ ਹੀ ਨਾ ਕਰੋ।
ਜੇ ਤੈਨੂੰ ਐ ਲੱਗਦਾ ਨਾ, ਤੂੰ ਮਾਂ ਨੂੰ ਕਹਿ ਦੇ ਤੇ ਸਾਨੂੰ ਇਸ ਘਰ ਚੋਂ ਕੱਢ ਦੋ, ਅਸੀਂ ਨਹੀਂ ਰਹਿੰਦੇ ਹੈਗੇ, ਜਿੱਥੇ ਮਰਜ਼ੀ ਅਸੀਂ ਜਾਈਏ।
ਕਿੱਡੇ ਬੇਸ਼ਰਮ ਆ, ਹੁਣ ਤੁਸੀਂ ਕੱਢੇ ਤਾਂ ਨਿਕਲੋਗੇ, ਤੁਹਾਨੂੰ ਆਪਦੇ ਆਪ ਨਹੀਂ ਦੀਂਦਾ। ਜਿੰਨੀ ਲਾਪਾ ਤੁਹਾਡੀ ਹੁੰਦੀ ਆ ਨਾ, ਇੰਨੀ ਤਾਂ ਮੈਂ ਇੱਕ ਮਿੰਟ ਨਾ ਖੜਾ ਉੱਥੇ ਜੇ ਮੇਰੀ ਹੋਵੇ ਕਿਸੇ ਥਾਂ।
ਉਹ ਤੂੰ ਬੋਲਦੀ ਆ ਨਾ, ਤਾਂ ਕਰਕੇ ਨਹੀਂ ਜਾਂਦੇ ਹੈਗੇ। ਜੇ ਇਹੀ ਸ਼ਬਦ ਮਾਂ ਨੇ ਬੋਲਿਆ ਹੁੰਦਾ, ਅਸੀਂ ਚਲੇ ਜਾਂਦੇ।
ਹਾਂ, ਮੈਂ ਤਾਂ ਤੁਹਾਨੂੰ ਭੌਂਕਦੀ ਆ, ਮੈਂ ਤਾਂ ਕੋਈ ਹੈ ਹੀ ਨਹੀਂ, ਮੇਰਾ ਤਾਂ ਘਰ 'ਚ ਕੁਛ ਹੈ ਹੀ ਨਹੀਂ, ਮੈਂ ਤਾਂ ਕੁਛ ਹੀ ਬੋਲੀ ਜਾਵਾਂ। ਤੁਹਾਡੀ ਸਿਹਤ ਤੇ ਤਾਂ ਕੋਈ ਅਸਰ ਹੀ ਨਹੀਂ ਇਹਦਾ ਮਤਲਬ।
ਤੂੰ ਚਾਹੁੰਦੀ ਕੀ ਹੈ ਵੀਰਪਾਲ, ਮੈਨੂੰ ਇਹ ਦੱਸ ਦੇ। ਸਾਰਾ ਦਿਨ ਕਿਤੇ ਤਾਂ ਤੂੰ ਪਿਆਰ ਨਾਲ ਬੋਲ ਲਿਆ ਕਰ।
ਚਾਹੁੰਦੇ ਤੁਸੀਂ ਕੀ ਆ, ਮੈਨੂੰ ਪਹਿਲਾਂ ਇਹ ਦੱਸੋ। ਮੈਂ ਤਾਂ ਕੁਛ ਨਹੀਂ ਚਾਹੁੰਦੀ, ਚਾਹੁੰਦੇ ਤਾਂ ਤੁਸੀਂ ਆ। ਜ਼ਮੀਨ ਦੇ ਲਾਲਚ ਨੂੰ ਬੈਠੇ ਆ ਇੱਥੇ।
ਅਸੀਂ ਤਾਂ ਕੁਛ ਨਹੀਂ ਚਾਹੁੰਦੇ ਹੈਗੇ, ਸਾਨੂੰ ਕਿਸੇ ਦੇ ਚੀਜ਼ ਦਾ ਲਾਲਚ ਨਹੀਂ, ਨਾ ਸਾਨੂੰ ਜ਼ਮੀਨ ਦਾ ਲਾਲਚ ਆ, ਠੀਕ ਆ ਨਾ? ਬੇਸ਼ੱਕ ਦੀ ਜ਼ਮੀਨ ਮਾਂ ਆਪਦੇ ਨਾਂ ਅੱਜ ਕਰਵਾ ਲਵੇ, ਸਾਨੂੰ ਇਹੀ ਜਿਹੀ ਜ਼ਮੀਨ ਨਹੀਂ ਚਾਹੀਦੀ।
ਉਹ ਭਾਬੀ, ਬਾਹਲੀ ਨਾ ਚੰਗੀ ਬਣਨ ਦੀ ਕੋਸ਼ਿਸ਼ ਨਾ ਕਰ। ਨਾਲੇ ਭਾਈ ਤੁਸੀਂ ਇੱਥੋਂ ਕਿਉਂ ਜਾਂਦੇ ਆ? ਦੋ ਦੋ ਘਰ ਜੁੜ ਰਹੇ ਆ, ਇੱਕ ਤੇਰੇ ਪੇਕਿਆਂ ਦਾ ਤੇ ਇੱਕ ਤੇਰਾ ਸਹੁਰਿਆਂ ਦਾ ਬਣ ਰਿਹਾ ਹੈਗਾ।
ਉਹ ਫੇਰ ਕੀ ਹੋ ਗਿਆ, ਪੇਕਿਆਂ ਨੇ ਮੈਂ ਤਾਂ ਕਦੇ ਆਸ ਹੀ ਨਹੀਂ ਰੱਖੀ, ਠੀਕ ਆ ਨਾ? ਤੂੰ ਕਿਹੜੀਆਂ ਗੱਲਾਂ ਕਰਦੀ ਆਂ? ਤੇਰੇ ਵੀ ਤਾਂ ਘਰ ਬਣਨਗੇ ਦੋ, ਕੱਲ ਨੂੰ ਤੂੰ ਵਿਆਹੀ ਗਈ, ਤੇਰੇ ਪੇਕਿਆਂ ਦਾ ਘਰ ਤੇ ਤੇਰੇ ਸਹੁਰਿਆਂ ਦਾ ਘਰ ਵੀ ਤਾਂ ਰਹੂਗਾ।
ਤੂੰ ਨਾ ਬਹਿ ਟਿਕ ਕੇ, ਤੁਸੀਂ ਨਾ ਇਹ ਗੱਲ ਨਾ ਦਿਮਾਗ 'ਚ ਰੱਖੋ ਵੀ ਮੈਂ ਵਿਆਹ ਕਰਾ ਕੇ ਨਾ ਕਿਤੇ ਵਗ ਜੂੰਗੀ, ਆਪਦੇ ਘਰੇ ਰਹੂੰਗੀ।
ਨਾ ਤੂੰ ਛੱਡ,
ਮੈਂ ਕੱਲੀ ਭੈਣ ਆ, ਇਹ ਮੇਰਾ ਘਰ ਆ, ਅਸੀਂ ਨੀ ਕਿਸੇ ਨੂੰ ਗੋਦ ਗੂਦ ਲਿਆ, ਨਾ ਹੀ ਮੇਰਾ ਕੋਈ ਭਰਾ ਹੈਗਾ।
ਚੱਲ ਚੰਗਾ, ਚੱਲ ਠੀਕ, ਚੱਲ ਮੇਰੀ ਗੱਲ ਸੁਣ, ਚੱਲ ਕੋਈ ਗੱਲ ਨਹੀਂ, ਤੇਰਾ ਹੀ ਘਰ ਆ, ਸਾਨੂੰ ਕੋਈ ਇਸ ਚੀਜ਼ ਦੀ ਕਾਸੇ ਦੀ ਲੋੜ ਨਹੀਂ। ਮੇਰੀ ਗੱਲ ਸੁਣ, ਹੁਣ ਨਾ ਤੂੰ ਬਾਹਲਾ ਨਾ ਬੋਲੀ, ਨਾਲੇ ਮਾਮਾ ਮਾਮੀ ਆਉਣ ਵਾਲੇ ਆ ਗਏ, ਮੰਮੀ ਨੇ ਫੋਨ ਕਰਕੇ ਸੱਦਿਆ ਸੀ, ਤੈਨੂੰ ਨਹੀਂ ਪਤਾ ਹੈਗਾ। ਮੰਮੀ ਨੂੰ ਆਇਆ ਵੀ ਚੱਲ ਮੈਂ ਉਹਨਾਂ ਨਾਲ ਸਾਰੀ ਗੱਲ ਕਰੂੰਗੀ ਵੀ ਪੈਸੇ ਕੀ ਚੱਕੇ ਗਏ ਆਗੇ, ਠੀਕ ਆ ਨਾ? ਹੁਣ ਤੂੰ ਹਿਸਾਬ ਲਾ ਲਾ, ਐਵੇਂ ਬੋਲੀ ਜਾਏਂਗੀ, ਉਹਨਾਂ ਦਾ ਵੀ ਮਨ ਦੁਖੀ ਹੋਊਗਾ ਜਦ ਤੂੰ ਉਹਨਾਂ ਦੇ ਸਾਹਮਣੇ ਵੀ ਸਾਡੀ ਲਾਪਾ ਕਰੇਂਗੀ।
ਕੋਈ ਨੀ, ਮੈਂ ਕੀ ਕਹਿਣਾ, ਮੈਨੂੰ ਕੀ ਲੋੜ ਆ ਲਾਪਾ ਕਰਨ ਦੀ? ਉਹ ਤਾਂ ਤੁਹਾਨੂੰ ਦੇਖ ਕੇ ਉਹਨਾਂ ਦੇ ਦਿਮਾਗ 'ਚ ਆਪਦੇ ਆਪ ਹੀ ਆ ਜੂ।
ਉਹਨਾਂ ਨੂੰ ਕਿਹੜਾ ਪਤਾ ਨਹੀਂ ਹੈਗਾ।
ਉਹ ਮੇਰਾ ਮਾਮਾ ਤਾਂ ਨਾ ਬਹੁਤ ਸਮਝਦਾਰ ਆ, ਉਹ ਸਮਝ ਜੂਗਾ ਵੀ ਪੈਸੇ ਕਿੱਥੇ ਗਏ ਆ, ਤੇ ਨਾਲੇ ਘਰ ਦਾ ਬੰਦਾ ਤਾਂ ਕੋਈ ਚੋਰੀ ਕਰ ਹੀ ਨਹੀਂ ਸਕਦਾ।
ਫਿਰ ਘਰ ਦਾ ਬੰਦਾ, ਉਹੀ ਤਾਂ ਮੈਂ ਕਹਿੰਦੀ ਹਾਂ ਨਾ, ਘਰ ਦਾ ਬੰਦਾ ਤਾਂ ਕੋਈ ਚੋਰੀ ਕਰ ਹੀ ਨਹੀਂ ਸਕਦਾ।
ਬਸ ਫਿਰ ਜਿਹੜੇ ਇੱਥੇ ਬਗਾਨੇ ਬੈਠੇ ਆ ਨਾ, ਚੋਰੀ ਉਹਨਾਂ ਨੇ ਕਰੀ ਹੋਊਗੀ।
ਜੇ ਲੈ ਕਮਲੀ, ਬਗਾਨੇ ਕਿਹੜੇ ਹੋ ਗਏ? ਇਹ ਸਾਨੂੰ ਹਜੇ ਵੀ ਬਗਾਨੇ ਸਮਝਦੀ ਆ, ਪਰ ਮਾਂ ਤਾਂ ਬਗਾਨੇ ਨਹੀਂ ਸਮਝਦੀ। ਚੱਲ ਕੋਈ ਗੱਲ ਨਹੀਂ, ਪੈਸੇ ਤਾਂ ਇੱਕ ਨਾ ਇੱਕ ਦਿਨ ਮਿਲ ਹੀ ਜਾਣਗੇ। ਜੇ ਮੈਂ ਇਹਦੇ ਤੇ ਇਲਜ਼ਾਮ ਲਾ, ਮੈਨੂੰ ਲੱਗਦਾ ਮਾਮਾ ਜੀ ਹੁਣੀ ਆ ਗਏ। ਚੱਲ ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ।
ਉਹ ਠੀਕ ਆ? ਸਤਿ ਸ਼੍ਰੀ ਅਕਾਲ ਮਾਮੀ।
ਹਾਂ ਠੀਕ ਆ।
ਸਤਿ ਸ੍ਰੀ ਅਕਾਲ, ਹੋਰ ਵੀਰੇ ਠੀਕ ਹੈ?
ਹਾਂ ਵਧੀਆ, ਤੁਸੀਂ ਦੱਸੋ ਕਿਵੇਂ, ਠੀਕ ਆ?
ਠੀਕ ਠਾਕ, ਵਧੀਆ। ਹੋਰ ਠੀਕ ਹੈ?
ਆ ਜਾਓ ਬੈਠ। ਹਾਂਜੀ ਹਾਂ ਵਧੀਆ, ਬਹਿ ਜਾਓ ਮਾਮੀ ਜੀ।
ਮੰਮੀ, ਮਾਮਾ ਜੀ ਹੁਣੀ ਆਇਆ? ਹੋਰ ਮਾਮਾ ਜੀ, ਫਸਲਵਾੜੀ ਠੀਕ ਆ?
ਹਾਂ, ਸਾਰੇ ਠੀਕ ਆ, ਤੁਸੀਂ ਦੱਸੋ ਮਨਦੀਪ।
ਹੋਰ ਕਿਵੇਂ?
ਬਸ ਠੀਕ।
ਹੋਰ ਠੀਕ ਹੈ ਭਾਬੀ?
ਸਤਿ ਸ੍ਰੀ ਅਕਾਲ ਭੈਣ।
ਹਾਂ ਠੀਕ ਹੈ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ?
ਹਾਂ ਠੀਕ।
ਤੇ ਨਾਲ ਮੈਂ ਵੀਰਪਾਲ ਨੂੰ ਭੇਜ ਦੂੰਗੀ ਤੇ ਨਾਲੇ ਮੈਂ ਚਾਹ ਬਣਾ ਲੈਂਦੀ ਹਾਂ।
ਹਾਂ, ਬਣਾ ਲਾ ਪੁੱਤ ਮਨਜੀਤ ਚਾਹ। ਹੋਰ ਪਰਿਵਾਰ ਠੀਕ ਆ ਬਈ?
ਹਾਂ ਭੈਣੇ, ਸਾਰੇ ਠੀਕ ਆ।
ਜਵਾਕ ਵੇਲੇ ਠੀਕ ਆ?
ਹਾਂ, ਸਾਰੇ ਠੀਕ ਆ, ਤੁਸੀਂ ਦੱਸੋ ਸਿਕੰਦਰ ਠੀਕ ਆ?
ਹਾਂ, ਠੀਕ ਹੈ ਬਈ, ਵਧੀਆ।
ਹੋਰ ਵੀਰਪਾਲ ਪੜ੍ਹੀ ਜਾਂਦੀ ਆ ਫਿਰ ਵਧੀਆ?
ਹਾਂ, ਪੜ੍ਹੀ ਜਾਂਦੀ ਹੈ ਬਈ।
ਚੱਲ ਸ਼ੁਕਰ ਆ।
ਹਾਂ, ਵਧੀਆ। ਠੰਡ ਠਾਰੀ ਤੋਂ ਤਾਂ ਠੀਕ ਹੈ ਭਾਬੀ, ਧੁੰਦੀ ਵਾਲੀ ਸੀ ਅੱਜ ਤਾਂ।
ਧੁੰਦ ਤਾਂ ਬਾਹਲੀ ਸੀ। ਹੋਰ ਤੇਰਾ ਵੀਰ ਬਾਈ ਕਹਿਣ ਲੱਗ ਗਿਆ, ਕਹਿੰਦਾ ਅੱਜ ਜਾਣਾ ਜ਼ਰੂਰੀ ਹੈ। ਮੈਂ ਤਾਂ ਕਿਹਾ ਸੀ ਹਜੇ ਰਹਿਣ ਦਿਓ, ਠੰਡ ਵਾਲੀ ਆ।
ਹੋਰ ਮੈਂ ਇਹਨੂੰ ਫੋਨ ਕਰਿਆ, ਮੈਨੂੰ ਕੰਮ ਸੀ ਕੋਈ ਜ਼ਰੂਰੀ ਇਹਦੇ ਤਿੱਕਰ।
ਇਹੋ ਜਿਹਾ ਕੀ ਕੰਮ ਸੀਗਾ?
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ। ਹੋਰ
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ੍ਰੀ ਅਕਾਲ।
ਵੀਰਪਾਲ ਠੀਕ ਹੋ ਪੁੱਤ?
ਹਾਂਜੀ ਵਧੀਆ, ਠੀਕ ਠਾਕ। ਤੁਸੀਂ ਕਦੋਂ ਆਏ?
ਹਾਂ, ਹੁਣੀ ਆਏ ਬਸ ਪੁੱਤ, ਹਜੇ ਆ ਕੇ ਬੈਠੇ ਹੀ ਆ।
ਅੱਛਾ ਚੱਲ ਵਧੀਆ ਹੋ ਗਿਆ। ਹੋਰ ਉਹ ਨਹੀਂ ਆਏ, ਨੀਸ਼ੂ ਵਰਗੇ ਨਹੀਂ ਆਏ ਨਾਲ?
ਪੁੱਤ ਠੰਡ ਸੀਗੀ ਤਾਂ ਨਹੀਂ ਲੈ ਕੇ ਆਏ ਹੋਰ।
ਨਾ ਸਕੂਲ ਗਏ ਸੀ, ਕੁਛ ਠੰਡ ਕਰਕੇ ਫਿਰ।
ਅੱਛਾ ਚੱਲ ਚੰਗਾ ਹੋ ਗਿਆ ਮਾਮਾ ਤੁਸੀਂ ਆ ਗਏ। ਮੈਂ ਤਾਂ ਨਾ ਤੁਹਾਨੂੰ ਬਾਹਲਾ ਯਾਦ ਕਰਦੀ ਆ ਨਾ, ਤੁਸੀਂ ਤਾਂ ਫੋਨ ਫਾਨ ਵੀ ਲਾਉਣੋਂ ਗਏ, ਜਮਾ ਹੀ ਨਹੀਂ ਫੋਨ ਫਾਨ ਲਾਉਂਦੇ।
ਤੂੰ ਯਾਦ ਹੀ ਕਰੀ ਜਾਂਦੀ, ਉੱਥੇ ਆ ਕੇ ਮਿਲਿਆ ਕਰੋ, ਤੇਰੀ ਮਾਂ ਨੂੰ ਲਿਆਇਆ ਕਰ ਨਾਲ।
ਮਾਂ ਕਿੱਥੇ ਆਉਂਦੀ ਆ, ਤੈਨੂੰ ਪਤਾ ਜਦੋਂ ਮਾਂ ਨੂੰ ਜਾਣ ਦਾ ਕਹਿੰਦੀ ਆ ਮੇਰਾ ਗੋਡਾ ਹੀ ਠੀਕ ਹੋ ਜਾਣ ਦੇ ਫੇਰ ਚੱਲਾਂਗੇ।
ਲੈ ਇਹ ਤਾਂ ਦੁਖਦੇ ਹੀ ਰਹਿਣਗੇ ਗੋਡੇ ਤਾਂ।
ਆਪ ਮਾਂ ਨੇ ਆਉਣਾ ਨਹੀਂ, ਮੈਨੂੰ ਆਉਣ ਨਹੀਂ ਦੇਣਾ।
ਨਾਲੇ ਵੀਰਪਾਲ ਆਇਆ ਕੰਮਾਂ 'ਚ ਕਿੱਥੇ ਨਿਕਲਿਆ ਜਾਂਦਾ, ਤੈਨੂੰ
ਲੈ ਤੂੰ
ਬਾਈ ਨੀ ਹੋਰ
ਪਤਾ ਦਿਨ ਛੋਟੇ ਨੇ, ਮਾੜੇ ਜਿਹੇ ਨਾਲ ਦਿਨ ਨਿਕਲ ਜਾਂਦਾ।
ਹਾਂ
ਬਾਈ ਕਿੱਥੇ ਜਾਈਦਾ ਹੁਣ, ਉਹ ਤੇ ਕੱਲੀ ਤੇ ਵੀ ਨੀ ਕੰਮ ਛੱਡੀਦਾ, ਇਹ ਤਾਂ ਪੜ੍ਹਾਈ ਕਰਦੀ ਐ। ਫਿਰ ਆਇਆ ਹੋ ਜਾਂਦਾ ਹਨਾ, ਮਨਜੀਤ ਨੂੰ ਵੀ ਔਖਾ ਹੋ ਜਾਂਦਾ ਕੱਲੀ ਨੂੰ ਕੰਮ ਧੰਦੇ
ਹਾਂ, ਇਹ ਤਾਂ ਹੈਗਾ।
ਕੰਮ ਇੰਨਾ
ਦਾ।
ਆਏਂ ਤਾਂ ਹੈਗਾ।
ਕਿੰਨਾ ਗਾ।
ਅੱਛਾ ਭੈਣੇ, ਐਂ ਦੱਸ ਤੂੰ ਕਿਹੜਾ ਇਹੋ ਜਿਹਾ ਜ਼ਰੂਰੀ ਕੰਮ ਸੀ ਤੂੰ ਸਾਨੂੰ ਇੰਨੀ ਠੰਡ 'ਚ ਭਜਾਇਆ?
ਨਹੀਂ ਬਈ, ਜ਼ਰੂਰ ਫਿਕਰ ਵਾਲੀ ਕੋਈ ਗੱਲ ਐ।
ਮੈਂ ਤਾਂ ਫਿਕਰ ਕਰੀ ਜਾਣਾ।
ਸਿਕੰਦਰ ਨਾ ਪੈਸੇ ਲਿਆਇਆ ਸੀ ਆੜਤੀਆਂ ਨੂੰ, ਮੈਂ 20,000 ਰੁਪਇਆ ਤੇ ਮੈਂ ਫੜਾਤਾ ਮਨਜੀਤ ਨੂੰ, ਉਹ ਰੁਪਈਆ ਹੀ ਚੋਰੀ ਹੋ ਗਏ।
ਅੱਛਾ,
ਚੋਰੀ ਹੋ ਗਿਆ
ਹਾਂ,
ਹੈਂ,
20,000 ਥੋੜੇ ਨਾ ਕਨੀ।
20,000 ਥੋੜੇ ਨਾ ਘਣੇ।
ਘਰੋਂ ਆਏ ਕਿਵੇਂ ਚੋਰੀ ਹੋ ਗਏ ਪੈਸੇ?
ਲੈ
ਤੁਸੀਂ ਕਿੱਥੇ ਸੀ?
ਘਰੇ ਹੀ ਸੀ, ਮੈਂ ਇਹਨੂੰ ਫੜਾ ਤੇ ਮੈਂ ਕਿਹਾ ਕੁੜੇ ਲੈ ਚੱਲ ਮੈਂ ਬੈਠੀ ਆ, ਮੈਂ ਮੈਨੂੰ ਦਾਲ ਦੂਲ ਜੀ ਚੀਰ ਦਿੰਨੀ ਆ ਤੇ ਤੂੰ ਰੱਖਿਆ, ਅੱਗੇ ਤਾਂ ਮੈਂ ਆਪ ਸਾਂਭਦੀ ਆ।
ਤੇ ਤੂੰ ਆਪ ਹੀ ਸਾਂਭ ਲੈਂਦੀ ਉਹਨੂੰ, ਨਿਆਣੀ ਨੂੰ ਕੀ ਪਤਾ ਸੀ ਭਲਾਂ ਦੀ ਕਬੀਲਦਾਰੀ ਦਾ।
ਮੈਂ ਕਿਹਾ ਚੱਲ ਤੜਕੇ ਵੰਡਣੇ ਆ, ਵੰਡੇ ਜਾਣਗੇ ਜਿਹਦੇ ਦੇਣੇ ਆ 2 ਰੁਪਈਏ।
ਮਾਮਾ ਜੀ ਅੱਗੇ ਨਾ ਮੰਮੀ ਮੈਨੂੰ ਪੈਸੇ ਫੜਾਉਂਦੀ ਹੁੰਦੀ ਸੀ, ਕਦੇ ਰੁਪਈਆ ਨਹੀਂ ਇੱਧਰ ਉੱਧਰ ਹੋਇਆ ਸੀਗਾ। ਹੁਣ ਜਦੋਂ ਘਰ ਦੇ ਪ੍ਰਧਾਨ ਤਾਂ ਲੋਕਾਂ ਨੂੰ ਬਣਾ ਰੱਖਿਆਗਾ ਤੇ ਪੈਸੇ ਚੋਰੀ ਹੋਣੇ ਆ, ਹੋਰ ਕੀ ਹੋਊਗਾ। ਨਾਲੇ ਅਗਲਾ ਆਪ ਹੀ ਮਾਮਾ ਅਗਲਾ ਆਪ ਹੀ ਆਸੇ-ਪਾਸੇ ਕਰਕੇ ਕਹਿ ਦਿੰਦਾ ਵੀ ਸਾਨੂੰ ਤਾਂ ਪਤਾ ਹੀ ਨਹੀਂ ਕਿੱਧਰ ਗਏ ਆ, ਲੋਕ ਬਥੇਰੇ ਫਿਰਦੇ ਆ ਇੱਥੇ।
ਲੋਕ ਕਿਹੜੇ ਆ ਗਏ ਪੁੱਤ? ਹੈਂ, ਲੈ ਪੁੱਤ, ਤਿੰਨ ਚਾਰ ਜਾਣੇ ਹੋ ਤੁਸੀਂ ਘਰੇ, ਹੋਰ ਕਿਹੜੇ ਲੋਕ ਆ ਗਏ ਭੈਣੇ?
ਆਏ
ਲੋਕ ਕਿਹੜੇ ਆਉਣੇ ਆ ਬਈ, ਮਨਜੀਤ ਨੂੰ ਹੀ ਲੋਕ ਆਖੀ ਜਾਂਦੀ ਆ।
ਲੈ
ਓਹੋ ਕਮਲੀ, ਐ ਨਹੀਂ ਕਹੀਦਾ ਹੁੰਦਾ।
ਮਾਮਾ ਜਦੋਂ ਘਰ 'ਚ ਇੰਨੇ ਨੁਕਸਾਨ ਹੋਣਗੇ ਫਿਰ ਅਗਲਾ ਲੋਕ ਹੀ ਕਹੂਗਾ, ਗੱਲ ਹੀ ਲੋਕਾਂ ਵਾਲੀ ਕਰਦੇ ਆ।
ਉਹਦੇ ਚਿੱਤ ਚ ਕੀ ਜਾਊਗੀ?
ਕੋਈ ਨਾ ਪੁੱਤ, ਜਿਉਂਦੇ ਜੀ ਨੁਕਸਾਨ 100 ਵਾਰੀ ਹੋ ਜਾਂਦੇ ਨੇ, ਸਭ ਝੱਲਣੇ ਪੈਂਦੇ ਆ। ਨਾਲੇ ਇੱਥੇ ਹੀ ਹੋਣਗੇ ਪੈਸੇ, ਕਿਤੇ ਨਹੀਂ ਗਏ ਹੋਣੇ ਭੈਣੇ, ਇੱਧਰ ਉੱਧਰ ਰੱਖ ਕੇ ਕਈ ਵਾਰੀ ਬੰਦਾ ਭੁੱਲ ਜਾਂਦਾ।
ਚੱਲ ਬਈ ਮੈਂ ਤਾਂ ਉਹਨੂੰ ਐ ਆਖਤਾ, ਮੈਂ ਆਖਿਆ ਨਾ ਟੈਨਸ਼ਨ ਨਾ ਕਰ, ਨਾ ਥਿਆਊਗਾ ਭਾਈ, ਨਾ ਥਿਆਵੇ, 20,000 ਹੀ ਐ, ਹੋਰ ਫਿਰ ਕੀ ਐ ਹੁਣ ਹਨਾ।
ਹਾਂ ਮੰਮੀ 20,000 ਕਿਤੇ ਐਵੇਂ ਬਣਦਾ?
ਆਏਂ ਤਾਂ ਹੈਗਾ, ਫਿਰ 20,000 ਕਿਹੜਾ ਐਵੇਂ ਬਣਦਾ, ਜੇ ਤੇ ਜੇ ਤਾਂ ਚੰਗਾ ਹੈ, ਉਹਨੂੰ ਵੀ
ਫਿਰ ਬਣਦਾ ਤਾਂ ਨਹੀਂ ਹੁਣ, ਮੈਂ ਬਗਾਨੀ ਧੀ ਆ, ਅਗਲੀ ਆਖੂ
ਨਾਲੇ ਮਾਮੀ ਇਹੀ
ਨੀ ਆਖੀਦਾ।
ਲਾਉਂਦੀ ਆ ਹਨਾ।
ਪੈਸੇ ਜੇ ਮੈਂ ਰੱਖ ਕੇ ਭੁੱਲੀ ਹੁੰਦੀ ਨਾ, ਮਾਂ ਨੇ ਹੁਣ ਨੂੰ ਮੈਨੂੰ ਘਰੋਂ ਕੱਢ ਦੇਣਾ ਸੀਗਾ। ਉਹਦੇ ਬਾਰੇ ਤਾਂ ਮਿੰਟ 'ਚ ਹੀ ਕਹਿਤਾ, ਫੇਰ ਕੀ ਹੋ ਗਿਆ।
ਓਹੋ ਕਾਂ ਨੂੰ ਪੁੱਤ ਘਰੋਂ ਕੱਢਿਆ ਜਾਂਦਾ?
ਚੱਲ ਕੋਈ ਨੀ ਪੁੱਤ,
ਕੋਈ ਐਡੇ ਐਡੇ ਨੁਕਸਾਨ ਹੋ ਜਾਂਦੇ ਆ, ਧੀਆਂ ਪੁੱਤਾਂ ਨੂੰ ਅਗਲਾ ਘਰੋਂ ਕੱਢਦਾ ਹੈ? 100 ਵਾਰੀ ਜੇ ਆਪਾਂ ਤੋਂ ਡਿੱਗ ਪੈਂਦੇ ਫੇਰ।
ਪੈਸਿਆਂ ਦਾ ਤਾਂ ਮਾਮਾ ਮੈਨੂੰ ਪਤਾ ਕਿੱਥੇ ਆ, ਪਰ ਜੇ ਮੈਂ ਮਾਂ ਨੂੰ ਦੱਸਦੀ ਆ ਤੇ ਮਾਂ ਨੇ ਕਿਹੜਾ ਮੰਨਣਾ ਗਾ।
ਫਿਰ ਦੱਸ, ਜੇ ਤੈਨੂੰ ਪਤਾ ਪੁੱਤ, ਦੱਸ ਦੇ ਕਿੱਥੇ ਨੇ।
ਉਹਦੀ ਨਾ ਮਾਂ ਬਿਮਾਰ ਆ, ਉਹਨੇ ਆਪਦੀ ਮਾਂ ਨੂੰ ਦੇਤੇ ਇਲਾਜ ਕਰਾਉਣ ਵਾਸਤੇ ਭਾਬੀ ਨੇ।
ਨਹੀਂ ਨਹੀਂ ਪੁੱਤ, ਇਹੋ ਜੀ ਗੱਲ ਨਹੀਂ, ਆਏਂ ਨਹੀਂ ਕਰ ਸਕਦੀ ਮਨਜੀਤ
ਆਈ ਨਹੀਂ ਕਹੀਦਾ ਹੁੰਦਾਗਾ, ਨਾਲੇ ਘਰੇ ਫਰਕ ਪੈ ਜਾਂਦਾ ਹੁੰਦਾਗਾ, ਆਈ ਨਹੀਂ ਕਹੀਦਾ ਹੁੰਦਾ ਵੀਰਪਾਲ।
ਕਾਹਨੂੰ ਨੀ ਮਾਮੀ, ਜਿਹੜਾ ਬੰਦਾ ਰਹਿੰਦਾ ਹੁੰਦਾ ਨਾ ਉਹਨੂੰ ਪਤਾ ਹੁੰਦਾ ਕੌਣ ਕਹੇ।
ਨਾ ਜੇ।
ਹੁਣ ਮੇਰੀ ਮਾਂ ਦੇ ਤਾਂ ਅੱਖਾਂ ਤੇ ਪੱਟੀ ਬੰਨੀ ਹੋਈ ਆ, ਇਹ ਤਾਂ ਨਹੀਂ ਸਮਝਦੀ, ਪਰ ਮੈਂ ਤਾਂ ਬਈ ਸੱਚ ਜਾਣਦੇ ਹੋਏ ਮੇਰੇ ਤੋਂ ਤਾਂ ਨਹੀਂ ਚੁੱਪ ਬੈਠਾ ਜਾਂਦਾ।
ਕੋਈ ਨਹੀਂ, ਮਾਮਾ ਮਾਮੀ ਆਏ ਬੈਠੇ ਆ। ਹੋਰ ਮੈਂ ਕਿਹਾ ਸੀ, ਮੈਂ ਤਾਂ ਨਾ ਬਥੇਰੀ ਕੋਸ਼ਿਸ਼ ਕਰੀ ਆ ਵੀ ਉਹਨਾਂ ਨੂੰ ਲੱਗ ਜੇ ਪਤਾ, ਨਾਲੇ ਮੈਂ ਤਾਂ ਗੱਲਾਂ ਵੀ ਇਹੋ ਜਿਹੀਆਂ ਕਰਾਂਗਾ ਵੀ ਸਿੱਧਾ ਸ਼ੱਕ ਹੀ ਭਾਬੀ ਤੇ ਆਵੇ, ਪਰ ਨਾ ਆ ਮੇਰੀ ਮਾਂ ਗੀ ਜਿਹੜੀ ਕਾਹਨੂੰ ਉਹਦੇ ਤੇ ਗੱਲ ਆਉਣ ਦਿੰਦੀ ਆ। ਇਹ ਬਥੇਰੀ ਕੋਸ਼ਿਸ਼ ਕਰਦੀ ਆ। ਉਹ ਚੱਲ ਕੋਈ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲੈਣ ਇਹ, ਕਢਾ ਕੇ ਤਾਂ ਇਹਨਾਂ ਨੂੰ ਮੈਂ ਘਰੋਂ ਛੱਡੂੰਗੀ। ਹਾਂ, ਨਾਲੇ ਮੇਰੀ ਮਾਂ ਦੀ ਸੁਣ ਲਾ, ਪਤਾ ਅੱਗੋਂ ਕੀ ਕਹਿੰਦੀ ਮਾਮੇ ਨੂੰ? ਕਹਿੰਦੀ ਮੈਂ ਤਾਂ ਐਂ ਕਿਹਾਗਾ ਭਾਈ ਕੋਈ ਨੀ, 20,000 ਰੁਪਈਏ ਹੀ ਆ, ਗਵਾਚ ਗਿਆ ਤਾਂ ਕਹਿੰਦੀ ਗਵਾਚ ਗਿਆ। ਪਤਾ ਨੀ ਇਹਨੇ ਕੀ ਸਿਰ ਤੇ ਪਾ ਰੱਖਿਆ ਮੇਰੀ ਮਾਂ ਦੇ। ਅੱਛਾ, ਤੇਰੀ ਭਰਜਾਈ ਵੀ ਐਂ ਕਰਦੀ ਸੀ? ਪਰ ਇਹ ਤਾਂ ਕਾਹਨੂੰ ਕਰਦੀ ਆ, ਉਹ ਤਾਂ ਤੈਨੂੰ ਪਤਾ ਬਸ ਇਹਨਾਂ ਨੂੰ ਘਰੋਂ ਕਢਾਉਣ ਦੇ ਚੱਕਰ 'ਚ ਮੈਂ ਹੀ ਥੋੜਾ ਜਿਹਾ ਕਰਦੀ ਆ ਇਹਨਾਂ ਨਾਲ ਹਨਾ। ਬਸ ਮੈਨੂੰ ਹੀ ਨੀ ਵਧੀਆ ਲੱਗਦਾ ਤੇ ਜਿੱਦੇ ਦੇ ਇਹ ਆਏ ਆ ਨਾ ਸਾਡੇ ਘਰ ਤੇ ਮੇਰੀ ਮਾਂ ਤਾਂ ਮੈਨੂੰ ਆਪਦੀ ਧੀ ਸਮਝਣੋਂ ਹਟ ਗਈ। ਤੇ ਹੋਰ ਨਹੀਂ ਨਹੀਂ, ਮੰਮੀ ਨੇ ਤਾਂ ਵੈਸੇ ਮੇਰੇ ਤੇ ਕੋਈ ਸ਼ੱਕ ਨਹੀਂ ਕਰਿਆ। ਆ ਮੰਮੀ ਨੂੰ ਪਤਾ ਮੈਂ ਕਿਹਨੂੰ ਦੇਣੇ ਆ ਪੈਸੇ, ਨਾਲੇ ਮੈਂ ਕਿਉਂ ਚੱਕੂੰਗੀ, ਉਹਨਾਂ ਨੂੰ ਤਾਂ ਯਕੀਨ ਆ ਨਾ, ਹੁਣ ਉਹਨਾਂ ਨੂੰ ਕੀ ਪਤਾ ਗਾ। ਹਾਂ ਲੈ, ਕਿਹਨੇ ਸ਼ੱਕ ਕਰਨਾ ਮੇਰੇ ਤੇ? ਸਾਡੇ ਘਰ ਚੋਂ ਕੋਈ ਸ਼ੱਕ ਨਹੀਂ ਕਰਦਾ। ਨਾਲੇ ਮੈਂ ਭਾਬੀ ਨੂੰ ਕੀ ਕੁਛ ਬੋਲਦੀ ਆ, ਇਹ ਵੀ ਨੀ ਸ਼ੱਕ ਕਰਦੀ ਮੇਰੇ ਤੇ ਤਾਂ ਵੀ ਪੈਸੇ ਮੈਂ ਚੱਕੇ ਹੋਣਗੇ। ਤੇ ਹੋਰ ਲੈ, ਉਹ ਨਾ ਨਾ ਕੋਈ ਨੀ, ਮੈਂ ਸਾਂਭੇ ਹੋਏ ਆ। ਨਾਲੇ ਇੱਕ ਗੱਲੋਂ ਤਾਂ ਮੈਂ ਸੋਚਦੀ ਹੁੰਨੀ ਆ ਵੀ ਆਪਾਂ ਮੈਂ ਕਰੂੰਗੀ ਕੀ, ਕਿੱਥੇ ਲਾਉਂਗੀ, ਜੇ ਕੋਈ ਚੀਜ਼ ਲੈ ਕੇ ਆਉਂਗੀ ਤਾਂ ਮਾਂ ਨੂੰ ਪਤਾ ਲੱਗ ਜੂਗਾ, ਫਿਰ ਮਾਂ ਮੈਨੂੰ ਪੁੱਛੂਗੀ ਨਾ ਵੀ ਤੂੰ ਕਿੱਥੋਂ ਲੈ ਕੇ ਆਈ ਆ। ਉਹੀ ਤਾਂ ਗੱਲ ਆ ਨਾ, ਮੈਂ ਹੁਣ ਉਹਨਾਂ ਨੂੰ ਲਾਉਣ ਜੋਗੀ ਆ ਕਿਤੇ, ਕਿੰਨਾ ਕੁ ਚਿਰ ਸਾਂਭੀ ਰੱਖਾਂਗੇ। ਮੈਨੂੰ ਤਾਂ ਐਂ ਲੱਗਦਾ ਵੀ ਇਹ ਪਲਾਨ ਵੀ ਆਪਣਾ ਫੇਲ ਹੋਊਗਾ। ਕਾਹਨੂੰ ਕਾਮਯਾਬ ਹੁੰਦਾ, ਮੰਮੀ ਨੂੰ ਤਾਂ ਭੋਰਾ ਹੀ ਗੁੱਸਾ ਨਹੀਂ ਹੈਗਾ ਇਹਦੇ ਤੇ। ਨਾਲੇ ਪੈਸੇ ਇੰਨੇ ਚੋਰੀ ਹੋਏ ਆ, 20,000 ਕੋਈ ਥੋੜੀ ਮੋਟੀ ਰਕਮ ਹੁੰਦੀ ਆ? 6 ਮਹੀਨਿਆਂ ਬਾਅਦ ਫਸਲ ਹੁੰਦੀ ਆ। ਤੇ ਹੋਰ ਕੋਈ ਫਰਕ ਹੀ ਨਹੀਂ ਪੈਂਦਾ ਘਰਦਿਆਂ ਨੂੰ ਤਾਂ। ਇਹੀ ਪੈਸੇ ਕਿਤੇ ਮੇਰੇ ਤੋਂ ਗਵਾਚੇ ਹੁੰਦੇ, ਮਾਂ ਨੇ ਸੌ ਸੌ ਕੁਛ ਕਰਨਾ ਸੀ ਮੇਰੇ ਨਾਲ।
ਲੈ, ਇਹ ਕੀ ਗੱਲ ਆ? ਕੋਈ ਨਹੀਂ, ਤੂੰ ਲੈ ਲਈ, ਲੈ ਆਈ ਫੋਨ, ਕੋਈ ਗੱਲ ਨਹੀਂ। ਮੇਰੇ ਕਿਹੜਾ ਉਹ ਕੰਮ ਆ ਪੈਸੇ? ਨਾਲੇ ਮੈਂ ਤਾਂ ਬਸ ਭਾਬੀ ਨੂੰ ਘਰੋਂ ਕਢਾਉਣ ਦੀ ਮਾਰੀ ਨਹੀਂ ਕਰਿਆ ਜੋ ਕੁਝ ਵੀ ਕਰਿਆ। ਹਾਂ ਹਾਂ ਹਾਂ, ਚੱਲ ਚੰਗਾ, ਕੋਈ ਨਹੀਂ, ਕੋਈ ਨਹੀਂ। ਹਾਂ, ਚੱਲ ਠੀਕ ਆ। ਮੈਨੂੰ ਐਂ ਕਿਉਂ ਲੱਗਿਆ ਜਿਵੇਂ ਕਿਤੇ ਕਿਸੇ ਨੇ ਮੇਰੀਆਂ ਗੱਲਾਂ ਤਾਂ ਨਹੀਂ ਸੁਣ ਲਈਆਂ? ਮੈਂ ਤਾਂ ਕਮਲੀ ਆਈ ਉੱਚੀ ਉੱਚੀ ਗੱਲ ਕਰਨ ਲੱਗ ਜਾਂਦੀ ਆ। ਉਹ ਨਾ ਨਾ, ਮਾਮੇ ਵਰਗੇ ਤਾਂ ਬਾਹਰ ਹੀ ਆ ਸਾਰੇ, ਸ਼ੁਕਰ ਆ, ਚੱਲ।